ਇਹ ਮਾਨਾ ਰੋਡ ਹੈ, ਉਰੇ ਆ ਬੀੜੀ ਬੰਬ ਬਣਦੇ ਸੀ, ਹੋਰ ਤਰ੍ਹਾਂ ਦੇ ਕਈ ਕਾਫੀ ਤਰ੍ਹਾਂ ਦੇ ਬੰਬ ਬਣ ਰਹੇ ਤੇ ਕਿ ਪਹਿਲਾਂ ਵੀ ਇਹਨਾਂ ਨੇ ਜਾਣਕਾਰੀ ਉਹ ਕੀਤੀ ਕੀਤੀ ਦੀ ਇਹਨਾਂ ਨੇ ਕੰਪਲੀਟ, ਜਦ ਵੀ ਪਰਚਾ ਹੋਇਆ ਸੀ ਇਹ ਫੇਰ ਨਹੀਂ ਹਟੇ, ਉਰੇ ਫੇਰ ਅੱਗ ਲੱਗ ਗਈ। ਹੁਣ ਬੰਦੇ ਭਈਏ ਥੇ ਜੀ, ਉਰੇ ਦੇ ਨਹੀਂ, ਉਰੇ ਨਹੀਂ ਦੀ, ਆਪਣੇ ਪੰਜਾਬੀ ਨਹੀਂ ਦੀ, ਭਈਏ ਦੀ ਉਹ ਸਾਰੀ ਬਾਹਰ ਦੀ ਲੇਬਰ ਤੀ, ਉਰੇ ਦੀ ਕੋਈ ਨਹੀਂ ਦੀ ਬੰਦਾ।
ਅੱਛਾ।
ਆ ਉਰੇ ਆਹ ਸਾਹਮਣੇ ਘਰ ਆ ਜੀ ਸਾਡਾ।
ਹੱਥ ਹੇਠ।
ਅੱਛਾ।
ਅੱਛਾ, ਕੀ ਨਾਮ ਕੀ ਆ?
ਮੇਰਾ ਮੇਰਾ ਨਾਮ ਹੈਗਾ ਜੀ ਬਿੱਲਾ।
ਹੂੰ।
ਅਰੇ ਬਿੱਲੇ, ਇਹ ਦੱਸ ਵੀ ਇੱਥੇ ਕੀ ਬਣਦਾ ਤੇ ਕਿੱਥੇ ਕਿਹੜਾ ਰੋਡ ਆ ਇਹ?
ਇਹ ਮਾਨਾ ਰੋਡ ਹੈ, ਉਰੇ ਆ ਬੀੜੀ ਬੰਬ ਬਣਦੇ ਸੀ, ਹੋਰ ਤਰ੍ਹਾਂ ਦੇ ਕਈ ਕਾਫੀ ਤਰ੍ਹਾਂ ਦੇ ਬੰਬ ਬਣ ਰਹੇ ਤੇ ਤੇ ਅੱਗੇ ਵੀ ਪਹਿਲਾਂ ਵੀ ਅੱਗ ਲੱਗੀ ਸੀ, ਪਹਿਲਾਂ ਵੀ ਇਹਨਾਂ ਨੇ ਜਾਣਕਾਰੀ ਉਹ ਕੀਤੀ ਕੀਤੀ ਦੀ ਇਹਨਾਂ ਨੇ ਕੰਪਲੀਟ, ਜਦ ਵੀ ਪਰਚਾ ਹੋਇਆ ਸੀ ਇਹ ਫੇਰ ਨਹੀਂ ਹਟੇ, ਉਰੇ ਫੇਰ ਅੱਗ ਲੱਗ ਗਈ।
ਹੂੰ।
ਹੁਣ ਹੁਣ ਐਤਕੀ ਕਾਫੀ ਅੱਗ ਲੱਗੀ, ਤੀਹ ਪੱਚੀ ਬੰਦੇ ਉਰੋਂ ਗੇਟ ਤੋੜ ਕੇ ਉਰੋਂ ਸਾਹਮਣੋਂ ਗੇਟ ਤੋੜ ਕੇ ਭੱਜੇ ਨੇ, ਸੱਤ ਅੱਠ ਸਿਲੰਡਰ ਚੱਕੇ ਨੇ ਉਰੋਂ, ਖਾਸੇ ਦਿਨ ਰਾਤ ਕੰਮ ਚੱਲ ਰਿਹਾ ਉਰੇ।
ਹੂੰ। ਨਹੀਂ, ਬੰਦੇ ਕੌਣ ਸੀ ਉਹ?
ਬੰਦੇ ਭਈਏ ਥੇ ਜੀ, ਉਰੇ ਦੇ ਨਹੀਂ, ਉਰੇ ਨਹੀਂ ਦੀ, ਆਪਣੇ ਪੰਜਾਬੀ ਨਹੀਂ ਦੀ, ਭਈਏ ਦੀ ਉਹ ਸਾਰੀ ਬਾਹਰ ਦੀ ਲੇਬਰ ਤੀ, ਉਰੇ ਦੀ ਕੋਈ ਨਹੀਂ ਦੀ ਬੰਦਾ।
ਅੱਛਾ। ਅੱਛਾ।
ਹਾਂ ਜੀ।
ਕਦੋਂ, ਕਿੰਨੇ ਸਾਲ ਦੀ ਇੱਥੇ ਹੈ?
ਇਹ ਸਾਲ ਹੋ ਗਿਆ ਜੀ, ਘੱਟੋ ਘੱਟ ਸੱਤ ਅੱਠ ਮਹੀਨੇ ਹੋ ਗਏ ਉਰੇ ਬੰਦੇ। ਪਹਿਲਾਂ ਵੀ ਇਹਨਾਂ ਨੂੰ ਅੱਗ ਲੱਗੀ, ਜਦ ਵੀ ਇਹਨਾਂ ਨੂੰ ਰੋਕਿਆ ਦੀ, ਜਦ ਵੀ ਨਹੀਂ ਹੋਏਗੇ।
ਹੂੰ।
ਹੁਣ ਫੇਰ ਇਹੀ ਕੁਛ ਹੋਇਆ ਇਹਨਾਂ ਦੇ। ਹੁਣ ਤਾਂ ਪਹਿਲਾਂ ਕੁਛ ਘੱਟ ਸੀ, ਹੁਣ ਜ਼ਿਆਦਾ ਵ- ਵੱਧ ਗਈ ਜੀ।
ਕਿਹੜੇ ਪਟਾਕੇ ਬਣਦੇ ਤੇ ਇੱਥੇ?
ਬੀੜੀ ਬੰਬ ਬਣਦੇ ਦੇ ਵਿੱਚ ਹੋਰ ਤਰ੍ਹਾਂ ਦੇ ਕਈ ਤਰ੍ਹਾਂ ਦੇ ਬੰਬ ਬਣਦੇ ਤੇ।
ਹੂੰ।
ਤੀਹ ਪੱਚੀ ਬੰਦੇ ਸਾਰੇ ਭੱਜ ਗਏ, ਉਹ ਸਾਰਾ ਫੁਕਿਆ ਪਿਆ ਉਹਨਾਂ ਦਾ।
ਲੱਗਦਾ ਹੁੰਦਾ ਦੀਵਾਲੀ ਕਰਕੇ ਕੰਮ ਵੱਧ ਜ਼ੋਰ ਤੇ ਚੱਲਦਾ ਹੋਊ ਨਾ।
ਹਾਂ, ਦੀਵਾਲੀ ਕਰਕੇ
ਹੂੰ।
ਦੀਵਾਲੀ ਕਰਕੇ ਆ ਬੰਬ ਪਟਾਕਾ ਜ਼ਿਆਦਾ ਬਣ ਰਿਹਾ ਸੀ, ਤਾਂ ਕਰਕੇ ਅੱਗ ਲੱਗ ਗਈ ਇੱਕੋ ਤੁਰੰਤ ਸਾਰੀ।
ਹੂੰ।